ਇਹ ਵੱਡੀ ਤੇ ਹੋਸ਼ ਉਡਾ ਦੇਣ ਵਾਲੀ ਖਬਰ ਹਰ ਇੱਕ ਪਰਿਵਾਰ ਦੇ ਲਈ ਬਹੁਤ ਵੱਡੀ ਚਿੰਤਾ ਤੇ ਚੈਲੰਜ ਹੈ। ਖਬਰ ਨੂੰ ਸੁਣ ਕੇ ਛੱਡ ਨਾ ਦਿਓ, ਇਹਦੇ ਤੇ ਗੰਭੀਰਤਾ ਨਾਲ ਸੋਚਿਓ, ਕਿਉਂਕਿ ਤੁਸੀਂ ਦੇਖੋ ਸਾਡਾ ਬਚਪਨ ਤੇ ਸਮਾਜ ਜਾ ਕਿੱਧਰ ਨੂੰ ਰਿਹਾ ਹੈ ਤੇ ਆਉਣ ਵਾਲੇ ਟਾਈਮ 'ਚ ਬਣੇਗਾ ਕੀ। ਇਹ ਖਬਰ ਹੈ ਜੀ ਪੰਜਾਬ ਦੀ। ਪੰਜਾਬ ਦੇ ਅਜਨਾਲਾ ਤੋਂ ਪਿੰਡ ਹੈ ਜੀ ਤਲਵੰਡੀ ਭਗਵਾਂ। ਉੱਥੇ ਕੀ ਹੋਇਆ? ਨਿੱਕੇ ਨਿੱਕੇ ਬੱਚੇ ਜਿਹੜੇ ਅਜੇ ਸਕੂਲ 'ਚ ਪੜ੍ਹਦੇ ਨੇ, ਉਹਨਾਂ ਦੀ ਯਾਰੀ ਪਈ ਹੋਈ ਸੀ। ਤੇ ਸਾਡਾ ਬਚਪਨ ਤੁਸੀਂ ਦੇਖੋ, ਆ ਪਬਜੀ ਖੇਡ ਖੇਡ ਕੇ ਤੇ ਚੱਕਵੇਂ ਫੁਕਰੇ ਗੀਤ ਸੁਣ ਸੁਣ ਕੇ ਕਿੱਥੋਂ ਤੱਕ ਚਲਾ ਗਿਆ ਕਿ ਉਹ ਨਿੱਕੇ ਨਿੱਕੇ ਸਕੂਲ 'ਚ ਪੜ੍ਹਨ ਵਾਲੇ ਜਵਾਕ ਸੀ ਜਿਹੜੇ, ਉਹਨਾਂ ਦੀ ਸਕੀਮ ਬਣੀ ਵੀ ਆਪਾਂ ਮੇਲੇ ਜਾਣਾ, ਮੇਲੇ ਜਾਣਾ, ਸਕੀਮ ਬਣ ਗਈ। ਉਸ ਤੋਂ ਬਾਅਦ ਇੱਕ ਮੁੰਡਾ, ਜੋਗਿੰਦਰ ਸਿੰਘ ਦਾ ਮੁੰਡਾ ਜੀ ਹਰਪ੍ਰੀਤ, ਉਹਨੂੰ ਨਾ ਉਹਦੇ ਇੱਕ ਦੋਸਤ ਜਿਹੜਾ ਵਿਸ਼ਾਲ ਹੈ, ਸਕੂਲ 'ਚ ਪੜ੍ਹਦੇ ਨੇ, ਉਹਨੇ ਫੋਨ ਲਾਇਆ ਵੀ ਹਾਂ ਬਈ ਆਪਾਂ ਜਾਣਾ ਸੀ। ਤੇ ਉਹ ਫੋਨ ਕਿਤੇ ਚੁੱਕ ਲਿਆ ਉਹਦੇ ਪਿਤਾ ਨੇ। ਉਹ ਕਹਿੰਦਾ, ਕਿੱਥੇ ਜਾਣਾ ਸੀ? ਉਹ ਕਹਿੰਦਾ, ਤੂੰ ਮੇਰੀ ਉਹਦੇ ਨਾਲ ਗੱਲ ਕਰਾ, ਤੂੰ ਕੌਣ ਹੈ? ਤੇ ਉਹ ਕਹਿੰਦਾ, ਮੈਂ ਕਮਾਲ ਹੋ ਗਈ, ਤੂੰ ਮੈਨੂੰ ਦੱਸ ਜਾਣਾ ਕਿੱਥੇ ਹੈ? ਇੱਥੋਂ ਉਹ ਮੁੰਡਾ ਵੀ ਅੱਗੋਂ ਔਖਾ ਭਾਰਾ ਬੋਲਣ ਲੱਗ ਪਿਆ ਤੇ ਉਧਰੋਂ ਉਹਦਾ ਪਿਤਾ ਕਹਿੰਦਾ ਵੀ ਮੈਂ ਕਿਤੇ ਨਹੀਂ ਮੇਲੇ ਮੂਲੇ ਜਾਣ ਦੇਣਾ, ਮੈਂ ਉਹਦਾ ਪਿਓ ਬੋਲਦਾ ਤੇ ਤੁਸੀਂ ਵਿਗੜ ਚੁੱਕੇ ਹੋ, ਰੋਜ਼ ਤੁਸੀਂ ਬਿਨਾਂ ਦੱਸੇ ਬਣਾ ਕੇ ਸਕੀਮਾਂ ਤੁਰ ਪੈਂਦੇ ਹੋ। ਤੇ ਉਹ ਜਿਹੜਾ ਮੁੰਡਾ ਸੀ ਨਾ ਅੱਗੋਂ ਕਹਿੰਦੇ ਵਿਸ਼ਾਲ, ਉਹ ਕਹਿੰਦੇ ਵੀ ਚਿੜ ਗਿਆ। ਚਿੜ ਕੇ ਗੁੱਸੇ 'ਚ ਆ ਕੇ ਤੇ ਉਹ ਆਪਦੇ ਹੋਰ ਦੋਸਤਾਂ ਨੂੰ ਨਾਲ ਲੈ ਕੇ ਤੇ ਆਪਦੇ ਦੋਸਤ ਦੇ ਹਰਪ੍ਰੀਤ ਦੇ ਘਰੇ ਆਣ ਧਮਕਿਆ। ਨਾਲ ਉਹ ਹਥਿਆਰ ਲੈ ਆਏ, ਕਿਰਚਾਂ ਵਗੈਰਾ ਹੋਰ ਲੈ ਆਏ ਤੇ ਆ ਕੇ ਉਹਨਾਂ ਨੇ ਉਹਦੇ ਪਿਓ ਜੋਗਿੰਦਰ ਤੇ ਹਮਲਾ ਕਰਤਾ। ਜੋਗਿੰਦਰ ਸਿੰਘ ਨੂੰ ਕਿਰਚਾਂ ਇੰਨੀਆਂ ਮਾਰੀਆਂ, ਉਹਦੀ ਤਾਂ ਮੌਤ ਹੋ ਗਈ ਹੈ। ਇੱਕ ਹੋਰ ਜੀ ਉਹਨਾਂ ਦਾ ਗੁਰਦੀਪ ਸਿੰਘ ਸ਼ਾਇਦ ਦੱਸਿਆ ਜਾ ਰਿਹਾ, ਉਹ ਜ਼ਖਮੀ ਹੈ। ਤੇ ਉਹ ਜਿਹੜੇ ਨਿੱਕੇ ਨਿੱਕੇ ਮੁੰਡੇ ਸੀ ਬੱਚੇ ਸਕੂਲ ਦੇ, ਉਹ ਉੱਥੋਂ ਭੱਜ ਗਏ ਨੇ। ਹੁਣ ਤੁਸੀਂ ਦੇਖੋ ਕਿ ਸਕੂਲ ਦੇ ਮਿੱਤਰ, ਸਕੂਲ ਦੇ ਯਾਰ, ਕੋਈ ਉਹ ਕਾਲਜ ਨਹੀਂ, ਕੋਈ ਉਹ ਯੂਨੀਵਰਸਿਟੀਆਂ ਨਹੀਂ, ਕੋਈ ਉਹ ਵੱਡੇ ਨਹੀਂ, ਅਜੇ ਬੱਚੇ ਨੇ। ਤੇ ਉਹਨਾਂ ਦੀ ਇਹ ਤੁਸੀਂ ਦੇਖੋ ਉਹਨਾਂ ਨੇ ਕੀਤਾ ਕੀ ਕਿ ਆਪਣੇ ਹੀ ਦੋਸਤ ਦੇ ਪਿਓ ਨੂੰ ਇਸ ਕਰਕੇ ਖਤਮ ਕਰਤਾ ਵੀ ਉਹਨੇ ਮੇਲੇ ਜਾਣ ਦੀ ਇਜਾਜ਼ਤ ਨਹੀਂ ਦਿੱਤੀ। ਉਹਨੇ ਉਹਨਾਂ ਨੂੰ ਕਹਿਤਾ ਤੁਸੀਂ ਵਿਗੜ ਰਹੇ ਹੋ, ਜਾਂ ਉਹਨਾਂ 'ਚ ਜਿਹੜੀ ਵੀ ਤਕਰਾਰ ਹੋਈ, ਗੱਲ ਕੋਈ ਵੀ ਹੋਈ ਹੋਵੇ, A B C D, ਉਹਦੇ ਦੋਸਤਾਂ ਦੇ ਜਿਹੜਾ ਉਹਨਾਂ ਦੇ ਦੋਸਤ ਦਾ ਪਿਓ ਸੀਗਾ ਹਰਪ੍ਰੀਤ ਦਾ, ਫਰਜ਼ ਕਰੋ ਉਹਨੇ ਕੋਈ ਵੱਡੀ ਗੱਲ ਵੀ ਬੋਲਤੀ ਹੋਵੇ, ਕੋਈ ਝਿੜਕਤਾ ਹੋਵੇ, ਡਾਂਟਤਾ ਹੋਵੇ, ਤਾਂ ਪਹਿਲਾਂ ਅੱਜ ਤੱਕ ਸਾਡੇ ਸਮਾਜ 'ਚ ਇਹ ਦੌਰ ਰਿਹਾ ਵੀ ਜਿਹੜਾ ਦੋਸਤ ਦਾ ਪਿਓ ਉਹ ਸਾਡੇ ਵੀ ਪਿਓਆਂ ਦੇ ਬਰਾਬਰ ਹੈ। ਪਰ ਆਹ ਦੇਖੋ ਕੀ ਦੌਰ ਚੱਲ ਪਿਆ, ਨਿੱਕੇ ਨਿੱਕੇ ਨਿਆਣਿਆਂ ਨੇ ਆਪਣੇ ਹੀ ਦੋਸਤ ਦੇ ਪਿਤਾ ਨੂੰ ਘਰ ਜਾ ਕੇ ਮਾਰਤਾ ਵੀ ਇਹਨੇ ਸਾਨੂੰ ਆਹ ਬੋਲਿਆ ਤੇ ਉਹ ਬੋਲਿਆ ਤੇ ਮੇਲੇ ਨਹੀਂ ਜਾਣ ਦਿੱਤਾ।
ਤੁਸੀਂ ਦੇਖੋ, ਇਹ ਕੋਈ ਇੱਕ ਘਰ ਜਾਂ ਇੱਕ ਪਿੰਡ ਦੀ ਘਟਨਾ ਨਾ ਸਮਝਿਓ, ਇਹ ਦੌਰ ਘਰ ਘਰ ਆ ਰਿਹਾ ਆ। ਜਿਹੜੇ ਸਾਡੇ ਨਿਆਣੇ ਪਬਜੀਆਂ ਖੇਡਦੇ ਆ ਨਾ, ਤੇ ਜਿਹੜੇ ਆ ਚੱਕਵੇਂ ਗੀਤ ਸੁਣਦੇ ਨੇ, ਉਹਨਾਂ 'ਚ ਇਹ ਕਰਦੇ ਕੀ ਨੇ? ਉਹਨਾਂ 'ਚ ਇਹ ਬੰਦੇ ਮਾਰਦੇ ਨੇ। ਪਬਜੀ ਗੇਮ ਦੇ ਵਿੱਚ ਵੀ ਤਾਂ ਗੋਲੀਆਂ ਮਾਰਦੇ ਨੇ। ਇਹਨਾਂ ਵਾਸਤੇ ਵੱਢਣਾ, ਮਾਰਨਾ, ਕੱਟਣਾ ਆ ਗੇਮਾਂ ਖੇਡ ਖੇਡ ਕੇ ਬਣ ਗਈ ਆਮ ਗੱਲ। ਜਿਹੜਾ ਬੱਚਿਆਂ ਦਾ ਇੱਕ ਬੜਾ ਨਰਮ ਤੇ ਕੋਮਲ ਦਿਲ ਹੁੰਦਾ ਸੀ, ਉਹ ਆ ਗੇਮਾਂ ਨੇ ਖਤਮ ਕਰਤਾ, ਇਹਨਾਂ ਨੂੰ ਬਣਾ ਹੀ ਕੁਝ ਹੋਰ ਦਿੱਤਾ। ਤੇ ਆ ਜਿਹੜੇ ਚੱਕਵੇਂ ਗੀਤ ਆਏ ਨੇ, ਕੁਝ ਗੀਤ ਮੂਸੇ ਵਾਲੇ ਦੇ ਵੀ ਇਹੋ ਜਿਹੇ ਸੀ ਜਿਹੜੇ ਚੱਕਦੇ ਨੇ ਦਿਮਾਗ ਨੂੰ। ਹੋਰ ਵੀ ਗਾਇਕਾਂ ਦੇ ਇਹੋ ਜਿਹੇ ਗੀਤ ਆਏ ਜਿਹੜੇ ਬੰਦੇ ਨੂੰ ਫੁਕਰਾ ਬਣਾਉਂਦੇ ਨੇ, ਚੱਕਦੇ ਨੇ, ਮਾਰ ਧਾੜ ਕਰਨ ਲਈ ਉਹਨੂੰ ਉਕਸਾਉਂਦੇ ਨੇ। ਇਸ ਗਾਇਕੀ ਨੇ ਤੇ ਇਹਨਾਂ ਗੇਮਾਂ ਨੇ, ਇਸ ਕਲਚਰ ਨੇ ਰਲ ਕੇ ਸਾਡੇ ਬਚਪਨ ਤੇ ਜਵਾਨੀ ਦਾ ਬੇੜਾ ਗਰਕ ਕਰਤਾ। ਤੁਸੀਂ ਦੇਖੋ, ਸਾਡੇ ਬਚਪਨ ਤੇ ਜਵਾਨੀ ਦੇ ਵਿੱਚੋਂ ਜਿਹੜੀ ਤਮੀਜ਼ ਆ, ਜਿਹੜੀ ਸਹਿਣਸ਼ੀਲਤਾ, ਉਹ ਬਿਲਕੁਲ ਖਤਮ ਹੋ ਗਈ ਆ। ਬਦਤਮੀਜ਼ੀ ਤੇ ਭੜਕਾਊਪੁਣਾ ਬਚਪਨ ਤੇ ਜਵਾਨੀ ਦੇ ਵਿੱਚ ਭਾਰੂ ਹੋ ਗਿਆ ਤੇ ਇਹ ਕਹਾਣੀ ਘਰ ਘਰ ਦੀ ਬਣਦੀ ਜਾ ਰਹੀ ਆ। ਦੇਖੋ, ਕਿਸੇ ਵੀ ਬੱਚੇ ਦੇ ਮਾਪੇ ਉਹਨੂੰ ਗਲਤ ਪਾਸੇ ਜਾਂ ਪੁੱਠੇ ਪਾਸੇ ਨਹੀਂ ਲਾਉਂਦੇ ਤੇ ਜਵਾਕਾਂ ਦੇ ਦਿਮਾਗਾਂ 'ਚ ਇਹ ਗੱਲ ਭਰਨ ਲੱਗ ਗਈ ਹੈ ਵੀ ਸਾਡੇ ਮਾਪਿਓ ਤਾਂ ਸਹੀ ਨਹੀਂ ਹੈਗੇ, ਇਹ ਤਾਂ ਪਤਾ ਨਹੀਂ ਸਾਨੂੰ ਗਲਤ ਪਾਸੇ ਲਾਉਂਦੇ ਨੇ। ਤੇ ਅੱਜ ਕੱਲ ਦਾ ਬਚਪਨ ਇਸ ਪਾਸੇ ਨੂੰ ਚਲਾ ਗਿਆ ਕਿ ਬੱਚੇ ਆਪਣੇ ਹੀ ਮਾਪਿਆਂ ਨੂੰ ਆਪਣੇ ਵਿਰੋਧੀ ਤੱਕ ਸਮਝਣ ਲੱਗ ਪਏ ਨੇ। ਇਹ ਕਾਫੀ ਘਰਾਂ ਦੇ ਵਿੱਚ ਇਹ ਮਾਹੌਲ ਜਿਹੜਾ ਉਹ ਬਣਦਾ ਜਾ ਰਿਹਾ। ਉਸੇ ਹੀ ਮਾਹੌਲ ਦੀ ਭੇਟ ਅਜਨਾਲੇ ਦੇ ਪਿੰਡ ਤਲਵੰਡੀ ਭਗਵਾਂ ਦੇ ਵਿੱਚ ਇਹ ਜਿਹੜਾ ਜੋਗਿੰਦਰ ਸਿੰਘ ਚੜਿਆ, ਇਹ ਉਸੇ ਹੀ ਮਾਹੌਲ ਦੀ ਭੇਟ ਚੜਿਆ। ਦੇਖੋ, ਜੇਕਰ ਆਪਾਂ ਇਹੋ ਜਿਹੀਆਂ ਖਬਰਾਂ ਨੂੰ ਖਬਰ ਮੰਨ ਕੇ ਸੁਣ ਲਿਆ ਤੇ ਛੱਡਤਾ, ਨਾ ਸਮਾਜ ਨੇ ਸੋਚਿਆ, ਨਾ ਸਰਕਾਰਾਂ ਨੇ ਸੋਚਿਆ, ਤਾਂ ਘਰ ਘਰ ਦੇ ਵਿੱਚ ਆਉਣ ਵਾਲੇ ਟਾਈਮ 'ਚ ਇਹੋ ਜਿਹੀਆਂ ਘਟਨਾਵਾਂ ਵਾਪਰਨਗੀਆਂ। ਇਹ ਸੱਚਮੁੱਚ ਸਾਡੇ ਸਮਾਜ ਦੇ ਉਹ ਜ਼ਖਮ ਨੇ ਜਿਹੜੇ ਅਸੀਂ ਭਰ ਨਹੀਂ ਸਕਾਂਗੇ। ਵੇਖੋ, ਅਸੀਂ ਬਹੁਤ ਦੌਲਤਾਂ ਕੰਮ ਕਰ ਕਰਕੇ ਲੋਕ ਬੜਾ ਕੁਝ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਜਦੋਂ ਸਾਡਾ ਬਚਪਨ ਤੇ ਸਾਡੀ ਜਵਾਨੀ ਉਹੀ ਪੁੱਠੇ ਪਾਸੇ ਤੁਰ ਪਿਆ, ਉਹੀ ਸਾਡੇ ਨਾਲ ਉਸ ਤਰ੍ਹਾਂ ਰਹਿ ਹੀ ਨਹੀਂ ਰਿਹਾ, ਤਾਂ ਅਸੀਂ ਫਿਰ ਉਹ ਤਰੱਕੀਆਂ ਨੂੰ, ਉਸ ਪੈਸੇ, ਉਸ ਦੌਲਤਾਂ, ਉਹਨਾਂ ਸ਼ੋਹਰਤਾਂ ਨੂੰ ਸਿਰ 'ਚ ਮਾਰਨਾ। ਤੁਸੀਂ ਦੇਖੋ ਕਿ ਨਿੱਕੇ ਨਿੱਕੇ ਬੱਚੇ ਤੇ ਆਪਣੇ ਹੀ ਪਿਤਾ ਦਾ ਯਾਰ ਮਾਰਤਾ, ਇਸ ਕਰਕੇ ਵੀ ਉਹਨੇ ਸਾਨੂੰ ਡਾਂਟਤਾ, ਉਹਨੇ ਮੇਲੇ ਜਾਣ ਤੋਂ ਰੋਕਤਾ, ਇਸ ਕਰਕੇ। ਸੋ ਮੀਡੀਆ ਦੇ ਵਿੱਚ ਇਹ ਖਬਰ ਆਈ ਤੇ ਖਬਰ ਦਿੱਤੀ ਵੀ ਐਂ ਗਈ ਜਿਵੇਂ ਇੱਕ ਨਾਰਮਲ ਘਟਨਾ ਹੁੰਦੀ ਹੈ, ਤੇ ਖਬਰ ਵਾਂਗ ਖਬਰ ਦੇ ਦਿੱਤੀ ਗਈ ਤੇ ਲੋਕਾਂ ਨੇ ਖਬਰ ਵਾਂਗ ਖਬਰ ਸੁਣ ਲਈ ਤੇ ਬਸ ਕਹਾਣੀ ਖਤਮ। ਪਰ ਕੁਝ ਖਬਰਾਂ ਇਦਾਂ ਦੀਆਂ ਹੁੰਦੀਆਂ ਜਿਨ੍ਹਾਂ ਖਬਰਾਂ ਦੀ ਖਬਰ ਲੈਣੀ ਬਣਦੀ ਹੁੰਦੀ ਆ, ਔਰ ਇਸ ਕਰਕੇ ਇਸ ਖਬਰ ਦੀ ਖਬਰ ਲੈਣੀ ਬਣਦੀ ਆ ਵੀ ਇਹਦੀ ਜੜ ਕਿੱਥੇ ਆ ਤੇ ਇਹਦਾ ਹੱਲ ਕਿੱਥੇ ਆ। ਇਹਦੀ ਜੜ ਆ ਜਿਹੜੀ, ਉਹ ਸਾਡੇ ਮੌਜੂਦਾ ਰਾਜ ਪ੍ਰਬੰਧ ਚੋਂ ਨਿਕਲ ਕੇ ਸਾਡੇ ਸਮਾਜਿਕ ਪ੍ਰਬੰਧ ਚ ਆਉਂਦੀ ਆ, ਸਮਾਜਿਕ ਪ੍ਰਬੰਧ ਚੋਂ ਨਿਕਲ ਕੇ ਸਾਡੇ ਮੌਜੂਦਾ ਫੈਲ ਰਹੇ ਸੱਭਿਆਚਾਰਕ ਪ੍ਰਬੰਧ ਚ ਆਉਂਦੀ ਆ ਔਰ ਸਾਡੇ ਐਜੂਕੇਸ਼ਨ ਸਿਸਟਮ ਨਾਲ ਵੀ ਜੁੜੀ ਹੋਈ ਆ। ਤੇ ਇਹਦਾ ਹੱਲ ਕੀ ਆ? ਹੱਲ ਇਹਦਾ ਇੱਕ ਹੀ ਆ ਕਿ ਬੱਚਿਆਂ ਦੇ ਅੱਗੇ ਉਹ ਕਲਚਰ, ਉਹ ਸੱਭਿਆਚਾਰ ਜਿਹੜਾ ਪਰੋਸਿਆ ਜਾ ਰਿਹਾ ਹੈ, ਉਹ ਬੰਦ ਕੀਤਾ ਜਾਵੇ, ਤਾਂ ਹੀ ਬੱਚਿਆਂ ਦੇ ਵਿੱਚ ਤਮੀਜ਼ ਤੇ ਸਹਿਣਸ਼ੀਲਤਾ ਭਰ ਸਕਦੀ ਆ। ਜਵਾਕ ਤਾਂ ਹੁਣ ਕਿਸੇ ਗੱਲ ਨੂੰ ਬਰਦਾਸ਼ਤ ਹੀ ਨਹੀਂ ਕਰਨਾ ਚਾਹੁੰਦੇ, ਉਹ ਤਾਂ ਉੱਡ ਉੱਡ ਕੇ ਪੈਂਦੇ ਨੇ, ਉਹ ਤਾਂ ਨਾਡੂ ਖਾਂ ਫੰਨੇ ਖਾਂ ਸਮਝਦੇ ਨੇ ਆਪਦੇ ਆਪ ਨੂੰ। ਬਿਲਕੁਲ ਜਿਹੜੇ ਨਾਚੀਜ਼ ਜਵਾਕ ਨੇ ਅਜੇ, ਉਹ ਮਾਪਿਆਂ ਦੇ ਸਿਰ ਤੇ ਪਲਦੇ ਨੇ, ਰੋਟੀ ਵੀ ਮਾਪਿਆਂ ਤੋਂ, ਲੀੜਾ ਕੱਪੜਾ ਵੀ ਮਾਪਿਆਂ ਤੋਂ, ਅਜੇ ਤੱਕ ਮਾਪਿਆਂ ਦੇ ਸਿਰ ਤੇ ਪਲਣ ਵਾਲੇ ਜਵਾਕ ਵੀ ਮਾਪਿਆਂ ਨੂੰ ਟਿੱਚ ਸਮਝਣ ਲੱਗੇ ਨੇ ਤੇ ਐਂ ਸਮਝਣ ਲੱਗੇ ਨੇ ਵੀ ਜਿਵੇਂ ਮੈਨੂੰ ਬਾਹਲੀ ਅਕਲ ਆ ਤੇ ਇਹਨਾਂ ਨੂੰ ਤਾਂ ਅਕਲ ਹੀ ਹੈ ਨਹੀਂ। ਸੋ ਮਾਪੇ ਵੀ ਕਈਆਂ ਥਾਵਾਂ ਤੇ ਗਲਤ ਹੋ ਸਕਦੇ ਨੇ, ਪਰ ਜਿਹੜਾ ਆ ਦੌਰ ਫੈਲ ਰਿਹਾ ਨਾ, ਇਹ ਬਹੁਤ ਖਤਰਨਾਕ ਆ। ਇਸ ਖਬਰ ਨੇ ਸੋਚਣ ਲਾਇਆ, ਹਰ ਇੱਕ ਨੂੰ ਸੋਚਣਾ ਵਿਚਾਰਨਾ ਚਾਹੀਦਾ, ਕਿਉਂਕਿ ਵੇਖੋ ਤੁਸੀਂ ਕਿੰਨੀਆਂ ਥਾਵਾਂ ਤੇ ਇਹ ਇਹੋ ਜਿਹੀਆਂ ਖਬਰਾਂ ਆਉਂਦੀਆਂ ਨੇ, ਜਿਹੜੀ ਜਵਾਨੀ ਆ ਉਹ ਨਸ਼ਿਆਂ ਵੱਲ ਜਾ ਕੇ, ਕਿੰਨੀਆਂ ਥਾਵਾਂ ਤੇ ਇਹ ਖਬਰ ਆ ਚੁੱਕੀ ਆ ਕਿ ਨਸ਼ੇ ਲਈ ਪੈਸੇ ਦੀ ਮੰਗ ਕਰ ਰਿਹਾ ਸੀ ਮੁੰਡਾ ਜਾਂ ਬੱਚਾ, ਮਾਪਿਆਂ ਨੇ ਦਿੱਤੇ ਨਹੀਂ, ਉਹਨੇ ਆਪਦਾ ਪਿਓ ਮਾਰਤਾ ਜਾਂ ਮਾਂ ਮਾਰਤੀ ਜਾਂ ਘਰ ਦੇ ਕੋਈ ਜੀਆਂ ਨੂੰ ਉਹਨੇ ਨੁਕਸਾਨ ਪਹੁੰਚਾਤਾ। ਸੋ ਦੇਖੋ, ਬਾਕੀ ਸਾਰੇ ਕੰਮਾਂ ਤੋਂ ਇੱਕ ਵਾਰੀ ਧਿਆਨ ਹਟਾ ਕੇ ਸਮਾਜ ਹਿਤੈਸ਼ੀਓ ਬੱਚਿਆਂ ਤੇ ਬਚਪਨ ਵੱਲ ਧਿਆਨ ਦਈਏ। ਇਹ ਵਿਗੜਦਾ ਜਾ ਰਿਹਾ, ਇਕੱਲੇ ਕਿਸੇ ਹੋਰ ਦੇ ਨਹੀਂ, ਸਾਡੇ ਘਰਾਂ 'ਚ ਇਹ ਚੀਜ਼ਾਂ ਆਪਾਂ ਦੇਖ ਰਹੇ ਹਾਂ। ਬੱਚਿਆਂ 'ਚ ਤਮੀਜ਼ ਹੀ ਨਹੀਂ ਰਹਿ ਗਈ, ਬੱਚਿਆਂ 'ਚ ਸਹਿਣਸ਼ੀਲਤਾ ਹੀ ਨਹੀਂ ਰਹਿ ਗਈ। ਮਾੜੀ ਮਾੜੀ ਗੱਲ ਤੇ ਬੱਚੇ ਉੱਭਰ ਉੱਭਰ ਕੇ ਪੈਂਦੇ ਨੇ। ਦੇਖੋ, ਪਹਿਲਾਂ ਟੀਚਰ ਨੂੰ ਬੱਚਿਆਂ ਨੂੰ ਝਿੜਕਣ ਦਾ ਅਧਿਕਾਰ ਸੀ, ਅੱਜ ਨਹੀਂ ਰਹਿ ਗਿਆ। ਇਸ ਗੱਲ ਨੂੰ ਸਾਡੇ ਕਈ ਅਗਾਂਹਵਧੂ ਵੀ ਕਹਿੰਦੇ ਨੇ, ਹਾਂਜੀ ਅਧਿਕਾਰ ਨਹੀਂ ਹੋਣਾ ਚਾਹੀਦਾ ਬੱਚੇ ਨੂੰ ਝਿੜਕਣ ਦਾ। ਮੈਂ ਨਹੀਂ ਸਹਿਮਤ ਇਹਦੇ ਨਾਲ। ਹੋਣਾ ਚਾਹੀਦਾ ਟੀਚਰ ਨੂੰ ਵੀ ਅਧਿਕਾਰ ਤੇ ਮਾਂ ਪਿਓ ਨੂੰ ਵੀ ਕੋਈ ਬੱਚੇ ਨੂੰ ਝਿੜਕ ਸਕੇ, ਕਿਉਂਕਿ ਬੱਚਾ ਤਾਂ ਉਹ ਬੇਸਮਝ ਹੈ, ਉਹਨੂੰ ਸਮਝ ਦੀ ਘਾਟ ਹੈ। ਤੇ ਸਾਰੇ ਬੱਚੇ ਇਦਾਂ ਦੇ ਨਹੀਂ ਹੁੰਦੇ ਵੀ ਉਹ ਪਿਆਰ ਦੇ ਨਾਲ ਆਖੋ ਤੇ ਉਹਨੂੰ ਝਿੜਕੋ ਨਾ ਤੇ ਉਹ ਗੱਲ ਸਮਝ ਜਾਂਦੇ ਨੇ। ਕਈਆਂ ਬੱਚਿਆਂ ਨੂੰ ਥੋੜਾ ਥੋੜਾ ਸਹਿੰਦਾ ਸਹਿੰਦਾ ਝਿੜਕਣਾ ਝੰਬਣਾ ਵੀ ਪੈਂਦਾ। ਤੇ ਸਾਡੇ ਜਿਹੜੇ ਓਵਰ ਬੁੱਧੀਜੀਵੀ ਨੇ ਕਈ, ਜਿਹੜੇ ਬਾਹਲੇ ਜ਼ਿਆਦਾ ਮਤਲਬ ਮਨੁੱਖਤਾਵਾਦੀ ਬਣਦੇ ਨੇ, ਉਹ ਇਦਾਂ ਦੀਆਂ ਗੱਲਾਂ ਕਰਦੇ ਨੇ ਵੀ ਬੱਚੇ ਨੂੰ ਤਾਂ ਝਿੜਕਣਾ ਝੰਬਣਾ ਹੀ ਨਹੀਂ ਚਾਹੀਦਾ, ਨਾ ਟੀਚਰਾਂ ਨੂੰ ਨਾ ਮਾਪਿਆਂ ਨੂੰ। ਮੈਨੂੰ ਲੱਗਦਾ ਇਹ ਠੀਕ ਪਾਸੇ ਨਹੀਂ ਅਸੀਂ ਜਾ ਰਹੇ। ਮੈਨੂੰ ਲੱਗਦਾ ਕਿ ਬੱਚਿਆਂ ਨੂੰ ਕੁੱਟਣਾ ਮਾਰਨਾ ਗਲਤ ਹੈ, ਉਹ ਮਾੜੀ ਗੱਲ ਹੈ, ਪਰ ਝਿੜਕਣ ਦਾ ਅਧਿਕਾਰ ਮਾਪਿਆਂ ਨੂੰ ਚਾਹੀਦਾ। ਬੱਚਿਆਂ ਦੇ ਅੰਦਰ ਸਹਿਣਸ਼ੀਲਤਾ ਇਸੇ ਕਰਕੇ ਨਹੀਂ ਰਹਿ ਚੱਲੀ ਕਿਉਂਕਿ ਬਹੁਤ ਸਾਰੇ ਮਾਪਿਆਂ ਨੇ ਆਪ ਹੀ ਬੱਚਿਆਂ ਨੂੰ ਬੜੇ ਲਾਡੇ ਪਾਡੇ ਰੱਖਿਆ ਹੋਇਆ ਤੇ ਪੁੱਚੂ ਪੁੱਚੂ ਕਰਕੇ ਤੇ ਬੱਚਿਆਂ ਨੂੰ ਵਿਗਾੜਿਆ ਹੋਇਆ। ਮੈਨੂੰ ਇਹ ਲੱਗਦਾ ਬੱਚਿਆਂ ਨੂੰ ਥੋੜਾ ਥੋੜਾ ਝਿੜਕਣਾ ਝੰਬਣਾ ਲਾਜ਼ਮੀ ਹੈ ਤਾਂ ਕਿ ਉਹਨਾਂ ਦੇ ਅੰਦਰ ਸਹਿਣਸ਼ੀਲਤਾ ਦਾ ਵਿਕਾਸ ਹੋਵੇ। ਇਸੇ ਕਰਕੇ ਜਿਹੜੇ ਬੱਚਿਆਂ ਨੂੰ ਘਰੇ ਬਹੁਤੀ ਪੁੱਚੂ ਪੁੱਚੂ ਹੁੰਦੀ ਹੈ, ਉਹ ਜਦੋਂ ਸਕੂਲ ਕਾਲਜ ਜਾਂਦੇ ਨੇ, ਉੱਥੇ ਜੇ ਅਧਿਆਪਕ ਕਿਸੇ ਗੱਲੋਂ ਉਹਨਾਂ ਨੂੰ ਕਹਿ ਦੇਣ ਵੀ ਆ ਤੂੰ ਗਲਤ ਕਿਉਂ ਕਰਦਾ ਹੈ, ਤਾਂ ਉਹ ਬਹੁਤ ਬੇਇੱਜ਼ਤੀ ਮਹਿਸੂਸ ਕਰਦੇ ਨੇ, ਉਹ ਵੱਢਣ ਮਾਰਨ ਤੱਕ ਜਾਂਦੇ ਨੇ। ਉਹਨਾਂ ਨੂੰ ਐਂ ਲੱਗਦਾ ਕਿ ਪਤਾ ਨਹੀਂ ਮੇਰਾ ਤਾਂ ਕੁਝ ਰਹਿ ਹੀ ਨਹੀਂ ਗਿਆ। ਕਾਰਨ ਕਿਉਂਕਿ ਮਾਪਿਆਂ ਨੇ ਘਰੇ ਕਦੇ ਕੁਝ ਕਿਹਾ ਹੀ ਨਹੀਂ, ਬਸ ਪੁੱਚੂ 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 ਕੀਤੀ ਆ।
ਤੇ ਜਿਹੜਾ ਜਾਇਜ਼ ਗਲਤੀ ਤੋਂ ਆਖਿਆ ਜਾਂ ਝਿੜਕਿਆ, ਉਹ ਵੀ ਫਿਰ ਜਵਾਕਾਂ ਨੂੰ ਬਹੁਤ ਵੱਡੀ ਬੇਇੱਜ਼ਤੀ ਲੱਗਦਾ। ਸੋ ਇਸ ਖਬਰ ਨੇ ਇਸ ਵੱਡੇ ਮੁੱਦੇ ਤੇ ਸੋਚਣ ਲਾਇਆ। ਇਹੋ ਜਿਹੇ ਯਾਰਾਂ ਨਾਲੋਂ ਤਾਂ ਦੁਸ਼ਮਣ ਚੰਗੇ ਨੇ, ਜਿਨ੍ਹਾਂ ਨੇ ਆ ਕੇ ਤੇ ਉਹਦਾ ਪਿਓ ਹੀ ਮਾਰਤਾ ਤੇ ਨਾਲ ਉਹਦੇ ਦਿਮਾਗ 'ਚ ਭਰਦੇ ਨੇ ਵੀ ਤੈਨੂੰ ਤਾਂ ਤੇਰਾ ਪਿਓ ਦਬਾ ਕੇ ਰੱਖਦਾ, ਤੈਨੂੰ ਤਾਂ ਤੇਰੇ ਮਾਪੇ ਜਿਹੜੇ ਨੇ ਉਹ ਆਜ਼ਾਦੀ ਨਹੀਂ ਦਿੰਦੇ। ਕਈ ਵੱਡੇ ਵੀ ਇਹੋ ਜਿਹੀਆਂ ਗੱਲਾਂ ਕਰ ਦਿੰਦੇ ਨੇ। ਮੈਂ ਕਹਿੰਦਾ ਉਹਨਾਂ ਸਾਰਿਆਂ ਨੂੰ ਸਮੱਤ ਬਖਸ਼ੇ ਜਾਣੀ ਚਾਹੀਦੀ ਆ, ਉਹਨਾਂ ਨੂੰ ਥੋੜ੍ਹੀ ਬਹੁਤ ਅਕਲ ਕਰਨੀ ਚਾਹੀਦੀ ਆ। ਬਾਕੀ ਤੁਸੀਂ ਸਾਰੇ ਮੇਰੇ ਨਾਲ ਸਿਆਣੇ ਹੋ, ਸਮਝਦਾਰ ਹੋ। ਬਹੁਤ ਮਿਹਰਬਾਨੀ, ਸ਼ੁਕਰੀਆ।